ਜਿਹੜਾ ਪੁਲਿਸ ਪ੍ਰਸ਼ਾਸਨ, haryana ਸਰਕਾਰ ਨੇ ਪੂਰਾ ਬੈਰੀਕੇਡਿੰਗ ਕਰਤੀ ਕਿ ਨਹੀਂ ਲੰਘਣ ਦਿੱਤਾ ਜਾਵੇਗਾ, ਦਿੱਲੀ ਨੂੰ ਹਰਿਆਣੇ ਦੇ ਵਿੱਚ ਦੀ ਨਹੀਂ ਜਾਣ ਦਿੱਤਾ ਜਾਵੇਗਾ। ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ ਜਿੱਥੋਂ ਦੀ ਕਿਸਾਨ ਆਗੂਆਂ ਨੇ ਆਪਣੀਆਂ ਟਰਾਲੀਆਂ ਲੈ ਕੇ ਦਿੱਲੀ ਨੂੰ ਕੂਚ ਕਰਨਾ। ਜਿਹੜੀ ਸੁਰੱਖਿਆ ਦੇ ਪੁਲਿਸ ਪ੍ਰਸ਼ਾਸਨ ਦੇ ਪੂਰੇ ਪੁਖਤਾ ਪ੍ਰਬੰਧ ਨੇ ਅਤੇ ਕੰਧਾਂ ਦੇ ਉੱਪਰ ਖੜੇ ਨੇ, ਜਿਹੜੀਆਂ ਕੰਧਾਂ ਸੀਮਿੰਟਡ ਪੂਰੀਆਂ ਲਗਾਤਾਰ ਬਣਾ ਵੀ ਰਹੇ ਨੇ। ਹੁਣ ਮੌਕੇ ਤੇ ਚੱਲ ਰਿਹਾ ਕੰਮ, ਕੁਝ ਕੱਲ੍ਹ ਤੋਂ ਲੱਗੇ ਹੋਏ ਨੇ। ਤੁਸੀਂ ਦੇਖ ਰਹੇ ਹੋ Central Punjab TV, ਮੈਂ ਅਮਨਦੀਪ ਸਿੰਘ ਮਾਝਾ। ਤਸਵੀਰਾਂ ਤੁਹਾਨੂੰ ਸ਼ੰਭੂ ਬੈਰੀਅਰ ਦੀਆਂ ਦਿਖਾ ਰਿਹਾ, ਬਾਰਡਰ ਆ ਪੰਜਾਬ ਤੇ ਹਰਿਆਣੇ ਦਾ। ਪਹਿਲਾਂ ਵੀ ਦਿਖਾਈਆਂ ਨੇ ਕਿ ਕਿਤੇ ਨਾ ਕਿਤੇ ਜਿਹੜਾ ਘੱਗਰ ਆ, ਘੱਗਰ ਦਰਿਆ ਇੱਥੋਂ ਚੱਲਦਾ, ਘੱਗਰ ਲੰਘਦਾ। ਘੱਗਰ ਦੀਆਂ ਤਸਵੀਰਾਂ ਪਹਿਲਾਂ ਦਿਖਾਵਾਂਗੇ ਕਿ ਲਿੰਕ ਪੂਰਾ ਪੰਜਾਬ ਤੇ ਹਰਿਆਣੇ ਦਾ ਟੁੱਟ ਚੁੱਕਿਆ, ਪੂਰਾ ਲਿੰਕ ਟੁੱਟ ਚੁੱਕਿਆ। ਕਿਸ ਤਰੀਕੇ ਨਾਲ ਜਿਹੜੇ ਸ਼ੰਭੂ ਬੈਰੀਅਰ ਦੇ ਇੱਧਰ ਉੱਧਰ ਲੋਕ ਰਹਿੰਦੇ ਨੇ, ਇੱਧਰ ਗਏ ਹੋਏ ਸੀ ਹਰਿਆਣੇ ਵੱਲ ਜਾਂ ਪੰਜਾਬ ਵੱਲ, ਉਹ ਕਿਵੇਂ ਲੰਘ ਰਹੇ ਨੇ, ਤਸਵੀਰਾਂ ਦਿਖਾਉਂਦੇ ਆ। ਕਿਉਂਕਿ ਪੂਰੀ ਬੈਰੀਕੇਡਿੰਗ ਕਰਤੀ, ਗੱਡੀਆਂ ਤਾਂ ਛੱਡੋ, ਜਾਣੀ ਕਿ ਪੈਦਲ ਵੀ ਨਹੀਂ ਜਾ ਸਕਦਾ, ਪੈਦਲ ਪਾਣੀ ਦੇ ਵਿੱਚ ਦੀ ਜਾ ਰਹੇ ਨੇ, ਘੱਗਰ ਦੇ ਵਿੱਚ ਦੀ ਲੰਘ ਰਹੇ ਨੇ। ਘੱਗਰ 'ਚ ਜਦ ਕਿ ਜੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਤਾਂ ਬਹੁਤ ਥੋੜਾ, ਜਾਣੀ ਕਿ ਕਿਤੇ ਨਾ ਕਿਤੇ ਆਪਣੀਆਂ ਪੈਂਟਾਂ ਚਾੜ ਕੇ ਉਧਰੋਂ ਇੱਧਰ ਆ ਰਹੇ ਨੇ ਤੇ ਇੱਧਰ ਉੱਧਰ ਜਾ ਰਹੇ ਨੇ, ਜਿਨ੍ਹਾਂ ਨੇ ਕਿਤੇ ਨਾ ਕਿਤੇ ਲੋਕਾਂ ਦੇ ਖੇਤ ਨੇ ਇੱਧਰ ਜਾਂ ਕੋਈ ਵੀ ਸਿਸਟਮ ਆ, ਪੂਰਾ ਲਿੰਕ ਟੁੱਟ ਚੁੱਕਿਆ। ਕਿਉਂਕਿ ਲਗਾਤਾਰ ਜਿਹੜੀਆਂ ਕਿਸਾਨ ਯੂਨੀਅਨ ਨੇ ਉਹ ਵੀ ਕਹਿ ਰਹੀਆਂ ਨੇ ਕਿ ਅਸੀਂ ਸਾਡੀਆਂ ਤਿਆਰੀਆਂ ਨੇ ਪੂਰੀਆਂ, ਅਸੀਂ ਤੇਰਾਂ ਫਰਵਰੀ ਨੂੰ ਕੂਚ ਕਰਨਾ, ਪਰ ਤੇਰਾਂ ਫਰਵਰੀ ਤੋਂ ਹੀ ਪਹਿਲਾਂ ਜਿਹੜਾ ਪੁਲਿਸ ਪ੍ਰਸ਼ਾਸਨ, haryana ਸਰਕਾਰ ਨੇ ਪੂਰਾ ਬੈਰੀਕੇਡਿੰਗ ਕਰਤੀ ਕਿ ਨਹੀਂ ਲੰਘਣ ਦਿੱਤਾ ਜਾਵੇਗਾ, ਦਿੱਲੀ ਨੂੰ ਹਰਿਆਣੇ ਦੇ ਵਿੱਚ ਦੀ ਨਹੀਂ ਜਾਣ ਦਿੱਤਾ ਜਾਵੇਗਾ। ਪੂਰੀ ਜਿਹੜੀ ਟ੍ਰੈਫਿਕ ਆ, ਟ੍ਰੈਫਿਕ ਵੀ ਪੂਰੀ ਰੋਕ ਦਿੱਤੀ ਆ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਇੱਥੋਂ ਦੀਆਂ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ, ਕਿਉਂਕਿ ਇਸ ਜਗ੍ਹਾ ਘੱਗਰ ਦੀ ਵੀ ਤੁਹਾਨੂੰ ਤਸਵੀਰ ਦਿਖਾਉਂਦੇ ਆ ਕਿ ਕਿਤੇ ਨਾ ਕਿਤੇ ਇੱਥੇ ਜੇਸੀਬੀਆਂ ਨਾਲ ਪੱਟਿਆ। ਪਹਿਲਾਂ ਇੱਥੋਂ ਲੰਘਣ ਦੀ ਜਗ੍ਹਾ ਸੀ, ਉਹ ਜਗ੍ਹਾ ਬਿਲਕੁਲ ਲੰਘਣ ਵਾਸਤੇ ਕਿਤੇ ਨਾ ਕਿਤੇ haryana ਪੁਲਿਸ ਪ੍ਰਸ਼ਾਸਨ, haryana ਸਰਕਾਰ ਨੇ ਉਹ ਪੁੱਟ ਦਿੱਤੀ ਹੈ ਕਿ ਇੱਥੋਂ ਦੀ ਵੀ ਨਾ ਲੰਘੇ, ਕਿ ਸੜਕਾਂ ਤੇ ਤਾਂ ਕਿਤੇ ਨਾ ਕਿਤੇ ਸੀਮਿੰਟਡ ਜਿਹੜੀਆਂ ਕੰਧਾਂ ਕਰਤੀਆਂ, ਤਾਰਾਂ ਲਾਤੀਆਂ, ਹੋਰ ਵੀ ਸਿਸਟਮ ਕਰਤਾ, ਪਰ ਕਿਤੇ ਨਾ ਕਿਤੇ ਜੇ ਦੇਖੀਏ ਤਾਂ ਇਧਰੋਂ ਸਾਈਡ ਦੇ ਜਿਹੜੇ ਰਸਤੇ ਨੇ ਉਹ ਵੀ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਗਏ ਹਨ। ਸੋ ਕਿਸ ਤਰੀਕੇ ਨਾਲ ਇੱਥੇ ਪੂਰੇ ਦਾ ਪੂਰਾ ਲਿੰਕ ਤੋੜਤਾ। ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਇਹੀ ਏਰੀਆ ਆਪਣਾ?
ਹਾਂਜੀ ਹਾਂਜੀ।
ਅੱਛਾ, ਪੁਲਿਸ ਪ੍ਰਸ਼ਾਸਨ ਕਦੋਂ ਕੱਲ ਲੱਗਿਆ ਸੀ ਇਹ ਰੋਡ, ਕਦੋਂ ਬੰਦ ਹੋਇਆ ਸੀ ਇਹ?
ਦੇਖੋ ਜੀ ਬਾਈ ਜੀ, ਮੈਨੂੰ ਤਾਂ ਇਹਨਾਂ ਦਾ ਪਤਾ ਨਹੀਂ, ਗੱਲ ਕਰਨ ਲੱਗਾ ਹੋਰ ਬਾਈ ਗੱਲ ਕਰ ਲਈ ਕਿਸੇ ਗੱਲ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ, ਬਾਕੀ ਜੋ ਵੀ ਆਲੇ ਦੁਆਲੇ ਵਾਲੇ ਇੱਥੇ ਦੇ ਲੋਕ ਨੇ ਉਹ ਕਿਤੇ ਨਾ ਕਿਤੇ ਗੱਲਬਾਤ ਕਰਨ ਤੋਂ ਝਿਜਕਦੇ ਨੇ, ਕਿਉਂਕਿ ਮਾਹੌਲ ਆ ਜਿਹੜਾ, ਮਾਹੌਲ ਕਿਤੇ ਨਾ ਕਿਤੇ ਡਰ ਦਾ ਵੀ ਬਣਿਆ ਹੋਇਆ ਕਿ ਪਤਾ ਨਹੀਂ ਜੇ ਅਸੀਂ ਬੋਲ ਪਾਂਗੇ ਤਾਂ ਕੀ ਚੱਕਰ ਪੈ ਜੂ, ਕੋਈ ਕਿਤੇ ਪਰਚਾ ਨਾ ਹੋ ਜਾਏ ਜਾਂ ਜੋ ਵੀ ਕਈ ਗੱਲਾਂ ਸਾਹਮਣੇ ਆਉਂਦੀਆਂ ਨੇ। ਪਰ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ ਜਿੱਥੋਂ ਦੀ ਕਿਸਾਨ ਆਗੂਆਂ ਨੇ ਆਪਣੀਆਂ ਟਰਾਲੀਆਂ ਲੈ ਕੇ ਦਿੱਲੀ ਨੂੰ ਕੂਚ ਕਰਨਾ, ਕਿਉਂਕਿ ਵੱਡੀ ਗਿਣਤੀ 'ਚ ਟਰਾਲੀਆਂ ਨੇ ਇੱਥੋਂ ਦੀ ਲੰਘਣਾ, ਕਿਸਾਨਾਂ ਨੇ ਇੱਥੋਂ ਦੀ ਲੰਘਣਾ। ਅਤੇ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਦਿਖਾ ਰਿਹਾ ਕਿ ਪਹਿਲਾਂ ਬੈਰੀਕੇਡਿੰਗ ਆਹ ਦੇਖੋ ਕਿ ਜਿਹੜੀ ਬੈਰੀਕੇਡਿੰਗ ਆ, ਪਹਿਲਾਂ ਉਸ ਤੋਂ ਅੱਗੇ ਦੀ ਗੱਲ ਕਰਾਂਗੇ। ਅੱਗੇ ਪੁਲਿਸ ਪ੍ਰਸ਼ਾਸਨ ਦੀਆਂ ਤਸਵੀਰਾਂ ਦਿਖਾਉਂਦੇ ਆ। ਉਹਨਾਂ ਦੇ ਪੂਰਾ ਆਪਣੀ ਸਿਕਿਉਰਿਟੀ ਦੇ ਪ੍ਰਬੰਧ ਨੇ, ਹੈਲਮਟ ਲਏ ਹੋਏ ਨੇ, ਆਪਣੀ ਪੂਰੀ ਯਾਨੀ ਕਿ ਜਿਹੜੀ ਸੁਰੱਖਿਆ ਦੇ ਪੁਲਿਸ ਪ੍ਰਸ਼ਾਸਨ ਦੇ ਪੂਰੇ ਪੁਖਤਾ ਪ੍ਰਬੰਧ ਨੇ। ਅਤੇ ਕੰਧਾਂ ਦੇ ਉੱਪਰ ਖੜੇ ਨੇ, ਜਿਹੜੀਆਂ ਕੰਧਾਂ ਸੀਮਿੰਟਡ ਪੂਰੀਆਂ ਲਗਾਤਾਰ ਬਣਾ ਵੀ ਰਹੇ ਨੇ। ਹੁਣ ਮੌਕੇ ਤੇ ਚੱਲ ਰਿਹਾ ਕੰਮ, ਕੁਝ ਕੱਲ੍ਹ ਤੋਂ ਲੱਗੇ ਹੋਏ ਨੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ haryana ਸਰਕਾਰ ਨੇ ਤਾਂ ਸਿੱਧਾ ਹੀ ਇੱਕ ਮਨ 'ਚ ਆਪਣੇ ਗੱਲ ਬਣਾ ਲਈ ਕਿ ਅਸੀਂ ਦਿੱਲੀ ਨੂੰ ਕੂਚ ਕਰਨ ਨਹੀਂ ਦੇਵਾਂਗੇ, ਹਰਿਆਣੇ ਦੇ ਵਿੱਚ ਦੀ ਨਹੀਂ ਪਹੁੰਚ ਸਕਣਗੇ ਕਿਸਾਨ। ਸੋ ਲਗਾਤਾਰ ਤਸਵੀਰਾਂ ਤੁਹਾਨੂੰ haryana-punjab ਬਾਰਡਰ ਦੀਆਂ ਦਿਖਾ ਰਿਹਾ। ਸ਼ੰਭੂ ਬਾਰਡਰ ਤੇ ਕਿਤੇ ਨਾ ਕਿਤੇ ਕਿਵੇਂ ਦਾ ਮਾਹੌਲ ਆ, ਪੂਰਾ ਯਾਨੀ ਕਿ ਲਿੰਕ ਪੂਰਾ ਟੁੱਟ ਚੁੱਕਿਆ ਇੱਥੋਂ। ਜਿਹੜੀ ਟ੍ਰੈਫਿਕ ਆ ਦਿੱਲੀ ਨੂੰ ਜਾਣ ਵਾਲੀ, ਅੰਮ੍ਰਿਤਸਰ ਤੋਂ ਦਿੱਲੀ ਨੂੰ ਜਾਣ ਵਾਲੀ, ਤਾਂ ਉਹ ਟ੍ਰੈਫਿਕ ਕਿਤੇ ਨਾ ਕਿਤੇ ਪੂਰੀ ਇੱਥੋਂ ਰੁਕ ਚੁੱਕੀ ਆ। ਪੂਰੇ ਜਿਹੜੇ ਪ੍ਰਬੰਧ ਨੇ ਪੁਲਿਸ ਪ੍ਰਸ਼ਾਸਨ ਦੇ ਪੂਰੇ ਪ੍ਰਬੰਧ ਨੇ, ਆਲੇ ਦੁਆਲੇ ਤੋਂ ਸਾਰੇ ਪੂਰੇ ਰਸਤੇ ਬਲੌਕ ਕਰ ਦਿੱਤੇ ਨੇ ਅਤੇ ਕਹਿ ਰਹੇ ਨੇ ਕਿ ਰਸਤੇ ਡਿਵਰਟ ਕਰਤੇ, ਜਿਹੜਾ ਜਾਣ ਆਉਣ ਵਾਲਾ ਉਹਨਾਂ ਨੂੰ ਸਾਈਡ ਤੋਂ ਹੀ ਵੱਡੇ ਵੱਡੇ ਟਰਾਲੇ ਜਾਂ ਜਿਹੜੀ ਟ੍ਰੈਫਿਕ ਆ ਉਹਨਾਂ ਨੂੰ ਲੰਘਾਇਆ ਜਾਵੇਗਾ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.